ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਜੈਤਸਰੀ ਰਾਗ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ। ਕੋਈ ਜਾਣੈ ਕਬਨ ਇਹਾਂ ਜਗਮੀਤ। ਕੋਈ ਦਾ ਮਤਲਬ ਹੁੰਦਾ ਵੀ ਕੋਈ ਕੋਈ ਵਿਰਲਾ, ਇਹਾਂ ਜਗ ਇਸ ਜਗਤ ਵਿੱਚ। ਮਹਾਰਾਜ ਕਹਿੰਦੇ ਭਾਈ ਕੋਈ ਬਿਰਲਾ ਮਨੁੱਖ ਜਾਣਦਾ ਹੈ ਵੀ ਇੱਥੇ ਜਗਤ ਵਿੱਚ ਅਸਲੀ ਮਿੱਤਰ ਕੌਣ ਹੈ। ਉਹ ਜਾਣ ਸਕਦਾ ਹੈ ਜਿਸ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਹੋ ਜਾਏ। ਬਾਕੀ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਸੰਸਾਰ ਹੀ ਝੰਬੇਲਿਆਂ ਦੇ ਵਿੱਚ ਫਸਿਆ ਹੋਇਆ ਹੈ। ਮਹਾਰਾਜ ਕਹਿੰਦੇ ਜਿਸ ਹੋਏ ਕਿਰਪਾਲ ਸੋਈ ਵਿਦ ਬੁਝੈ, ਤਾ ਕੀ ਨਿਰਮਲ ਰੀਤ। ਰੀਤ ਦਾ ਮਤਲਬ ਜੀਵਨ ਜੁਗਤ। ਕਹਿੰਦੇ ਜਿਸ ਮਨੁੱਖ ਤੇ ਪ੍ਰਮਾਤਮਾ ਦਇਆਵਾਨ ਹੁੰਦਾ ਹੈ, ਭਾਵ ਵੀ ਜਿਸ ਨੂੰ ਪ੍ਰਮਾਤਮਾ ਬੁੱਧ ਦਿੰਦਾ, ਮੱਤ ਦਿੰਦਾ, ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ ਔਰ ਫਿਰ ਉਸ ਮਨੁੱਖ ਦੀ ਜੀਵਨ ਜੁਗਤ ਜਿਹੜੀ ਉਹ ਪਵਿੱਤਰ ਹੋ ਜਾਂਦੀ ਹੈ, ਜਿਹੜਾ ਇਹ ਸਮਝ ਲੈਂਦਾ ਵੀ ਇੱਥੇ ਸੰਸਾਰ ਵਿੱਚ ਅਸਲ ਮਿੱਤਰ ਕੌਣ ਹੈ। ਰਹਾਉ। ਅੱਗੇ ਮਾਤਾ ਪਿਤਾ ਔਰ ਰਿਸ਼ਤੇਦਾਰ ਸੰਬੰਧੀਆਂ ਬਾਬਤ ਗੁਰੂ ਸਾਹਿਬ ਸਮਝਾਉਂਦੇ ਨੇ, ਮਿੱਤਰਾਂ ਦੋਸਤਾਂ ਦੇ ਬਾਬਤ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਵੀ ਇਸ ਸੰਸਾਰ ਦੇ ਜਿੰਨੇ ਵੀ ਰਿਸ਼ਤੇਦਾਰੀ ਹਨ, ਜਿਨ੍ਹਾਂ ਨਾਲ ਵੀ ਜਿੱਦਾਂ ਦੀ ਵੀ ਰਿਸ਼ਤੇਦਾਰੀ ਜੁੜਦੀ ਹੈ, ਮਿੱਤਰ, ਦੋਸਤ, ਇਹ ਸਭ ਇਹਨਾਂ ਬਾਬਤ ਗੁਰੂ ਸਾਹਿਬ ਸਮਝਾਉਂਦੇ ਨੇ ਵੀ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਪਿਤਾ ਬਨਤਾ ਕਹਿੰਦੇ ਨੇ ਘਰ ਵਾਲੀ ਨੂੰ, ਸੁੱਤ ਕਹਿੰਦੇ ਨੇ ਪੁੱਤਰ ਨੂੰ, ਬੰਧਪ ਕਹਿੰਦੇ ਨੇ ਰਿਸ਼ਤੇਦਾਰਾਂ ਨੂੰ, ਇਸ਼ਟ ਕਹਿੰਦੇ ਨੇ ਪਿਆਰੇ ਇਸ਼ਟ ਨੂੰ, ਮਿੱਤਰ ਨੂੰ।
ਮਹਾਰਾਜ ਕਹਿੰਦੇ ਮਾਤਾ, ਪਿਤਾ, ਇਸਤਰੀ, ਪੁੱਤਰ, ਰਿਸ਼ਤੇਦਾਰ, ਪਿਆਰੇ ਮਿੱਤਰ ਔਰ ਭੈਣ ਭਰਾ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਵੀ ਪਿਛਲੇ ਸੰਜੋਗਾਂ ਕਰਕੇ ਇੱਥੇ ਮਿਲੇ ਹੋਏ ਹਨ ਔਰ ਅਖੀਰ ਇਹਨਾਂ ਵਿੱਚੋਂ ਕੋਈ ਵੀ ਸਾਥੀ ਨਹੀਂ ਬਣਦਾ। ਜਦੋਂ ਮਲਕਲ ਮੌਤ ਜਾਂ ਆਉਂਦੀ ਹੈ, ਮਹਾਰਾਜ ਕਹਿੰਦੇ ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੀ ਮਿੱਤਰ, ਭੈਣ ਭਰਾ, ਰਿਸ਼ਤੇਦਾਰ ਸੰਬੰਧੀ, ਫਿਰ ਕਹਿੰਦੇ ਸਾਰੇ ਵੇਖਦੇ ਰਹਿ ਜਾਂਦੇ, ਉਹਨਾਂ ਦੇ ਅੱਗੇ ਮੌਤ ਰੂਪੀ ਫੰਦਾ ਇਨਸਾਨ ਨੂੰ ਬੰਨ੍ਹ ਦਿੰਦਾ ਹੈ। ਭਾਵ ਵੀ ਅਸਲ ਸਾਥੀ ਕੋਈ ਨਹੀਂ, ਇੱਕ ਪਰਮਾਤਮਾ ਹੈ। ਇੱਥੇ ਤੱਕ ਉਦਾਹਰਨਾਂ ਦਿੰਦੇ ਆ ਕਿ ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਸਤਿਗੁਰ ਕਹਿੰਦੇ ਭਾਈ ਮੋਤੀਆਂ ਦੀ ਮਾਲਾ, ਸੋਨਾ, ਚਾਂਦੀ, ਲਾਲ, ਹੀਰੇ, ਇਹ ਸਭ ਮਨ ਨੂੰ ਖੁਸ਼ ਕਰਨ ਵਾਲੀ ਮਾਇਆ, ਜਿਹਨੂੰ ਜੋੜ ਕੇ ਇਨਸਾਨ ਖੁਸ਼ ਹੁੰਦਾ ਹੈ। ਮੈਂ ਇੰਨਾ ਧਨ ਜੋੜ ਲਿਆ, ਮੇਰੇ ਕੋਲ ਇੰਨੇ ਮੋਤੀ ਹੋ ਗਏ, ਮੇਰੇ ਕੋਲ ਇੰਨਾ ਸੋਨਾ ਹੋ ਗਿਆ, ਇੰਨੇ ਲਾਲ ਜੋੜ ਲਏ, ਹੀਰੇ ਜੋੜ ਲਏ। ਮਹਾਰਾਜ ਕਹਿੰਦੇ ਇਹ ਬਸ ਮਨ ਨੂੰ ਧਰਵਾਸ ਦੇਣ ਵਾਲੀ ਉਹ ਗੱਲ ਹੈ, ਹੋਰ ਕੁਝ ਨਹੀਂ। ਹਾ ਹਾ ਕਰਤ ਬਿਹਾਨੀ ਅਵਦੈ, ਤਾ ਮੈਂ ਸੰਤੋਖ ਨ ਪਾਇਆ। ਵੀ ਇਹਨਾਂ ਵਿੱਚੋਂ ਕੁਝ ਵੀ ਸਾਥ ਨਹੀਂ ਜਾਂਦਾ ਔਰ ਮਨੁੱਖ ਸਾਰੀ ਉਮਰ ਇਹਨਾਂ ਵਿੱਚ ਲੱਗਿਆ ਹਾਏ ਹਾਏ ਕਰਦਿਆਂ ਉਮਰ ਗੁਜ਼ਾਰ ਜਾਂਦਾ, ਪਰ ਮਨ ਨਹੀਂ ਰੱਜਦਾ। ਹਸਤ ਰਥ ਅਸਬ ਪਵਨ ਤੇਜ ਧਣੀ, ਭੂਮਨ ਚਤੁਰੰਗਾ। ਹਸਤ ਕਹਿੰਦੇ ਨੇ ਹਾਥੀ ਨੂੰ, ਅਸਬ ਕਹਿੰਦੇ ਨੇ ਘੋੜਿਆਂ ਨੂੰ, ਭੂਮਨ ਕਹਿੰਦੇ ਨੇ ਜ਼ਮੀਨ ਦੇ ਮਾਲਕ ਨੂੰ, ਧਣੀ ਕਹਿੰਦੇ ਨੇ ਧਨ ਦਾ ਮਾਲਕ। ਮਹਾਰਾਜ ਕਹਿੰਦੇ ਚਾਰ ਅੰਗਾਂ ਵਾਲੀ ਫੌਜ ਹੋਵੇ, ਹਾਥੀ, ਘੋੜੇ, ਰਥ, ਭਾਵੇਂ ਜ਼ਮੀਨ ਦਾ ਮਾਲਕ ਹੋਵੇ, ਭਾਵੇਂ ਧਨਾਢ ਹੋਵੇ, ਚਾਰ ਕਿਸਮ ਦੀ ਫੌਜ ਦਾ ਮਾਲਕ ਹੋਵੇ, ਪਰ ਕਹਿੰਦੇ ਸੰਗ ਨ ਚਾਲਿਓ ਇਨ ਮੈਂ ਕਛੂਐ, ਊਠ ਸਦਾਇਓ ਨਾਂਗਾ। ਵੀ ਵੇਖਿਆ ਕੋਈ ਇਹਨਾਂ ਵਿੱਚੋਂ ਕਿਸੇ ਚੀਜ਼ ਨੂੰ ਨਾਲ ਲੈ ਕੇ ਜਾਂਦਾ ਹੋਵੇ? ਜਿਵੇਂ ਦੁਨੀ ਚੰਦ ਸੇਠ ਨੂੰ ਗੁਰੂ ਨਾਨਕ ਸਾਹਿਬ ਨੇ ਉਦਾਹਰਨ ਦਿੱਤੀ ਸੀ ਵੀ ਆ ਮੇਰੀ ਇੱਕ ਸੂਈ ਨਿਸ਼ਾਨੀ ਹੈ, ਇਹ ਮੈਂ ਪਰਲੋਕ ਵਿੱਚ ਜਾ ਕੇ ਲਵਾਂਗਾ। ਕਹਿੰਦੇ ਉਹ ਬੜਾ ਖੁਸ਼ ਹੋਇਆ। ਘਰ ਵਾਲੀ ਨੂੰ ਜਾ ਕੇ ਕਹਿੰਦਾ, ਭਗਵਾਨ ਨੇ ਗੁਰੂ ਨਾਨਕ ਸਾਹਿਬ ਮਿਲੇ ਤੀ, ਉਹਨਾਂ ਨੇ ਸੂਈ ਦਿੱਤੀ ਹੈ ਵੀ ਸੰਭਾਲ ਕੇ ਰੱਖੀ।
ਪਰਲੋਕ ਵਿੱਚ ਜਾ ਕੇ ਲਵਾਂਗੇ। ਉਹ ਸਿਆਣੀ ਸੀ, ਉਹਨੇ ਸਮਝਾਇਆ, ਕਹਿੰਦੀ ਭਲਿਆ ਵੀ ਉੱਥੇ ਤਾਂ ਆਪਣਾ ਆ ਸਰੀਰ ਵੀ ਨਹੀਂ ਜਾਣਾ, ਸੂਈ ਕਿੱਥੋਂ ਲੈ ਕੇ ਚਲਿਆ ਜਾਏਗਾ? ਜਾਂ ਵਾਪਸ ਕਰਿਆ ਉਹਨਾਂ ਨੂੰ ਏਦਾਂ ਹੀ, ਹੁਣੇ ਹੀ ਮੋੜਿਆ, ਇਹ ਮੋੜਨ ਚਲਾ ਜਾਂਦਾ। ਮਹਾਰਾਜ ਉੱਥੇ ਤਾਂ ਆਪਣਾ ਸਰੀਰ ਵੀ ਨਾਲ ਨਹੀਂ ਜਾਣਾ, ਆਹ ਸਾਂਭੋ ਆਪਦੀ ਸੂਈ, ਮੈਂ ਨਹੀਂ ਲੈਣੀ, ਮੈਂ ਨਹੀਂ ਲਿਜਾ ਸਕਦਾ, ਆਪਦੀ ਅਮਾਨਤ ਹੋਣੀ ਸਾਂਭ ਲਓ। ਮਹਾਰਾਜ ਹੱਸ ਪਏ, ਕਹਿੰਦੇ ਸੱਚੇ ਪਾਤਸ਼ਾਹ ਹੱਸਦੇ ਕਿਉਂ? ਮਹਾਰਾਜ ਕਹਿੰਦੇ ਜਿਹੜੇ ਧਨ ਜੋੜ ਜੋੜ ਕੇ ਰੱਖੀ ਬੈਠਾ ਹੈ, ਕੀ ਇਹ ਨਾਲ ਜਾਣਗੇ? ਗਿਆਨ ਕਰਵਾ ਦਿੱਤਾ ਵੀ ਭਾਵ ਭਾਈ ਇੱਥੋਂ ਖਾਲੀ ਹੱਥੀ ਆਇਆ, ਅਜੇ ਆਉਣ ਵੇਲੇ ਮਨੁੱਖ ਦੇ ਬੱਚਾ ਜਦੋਂ ਜਨਮ ਲੈਂਦਾ ਮੁੱਠੀ ਬੰਦ ਹੁੰਦੀ ਹੈ, ਜਾਣ ਲੱਗਿਆ ਤਾਂ ਮੁੱਠੀਆਂ ਖੋਲ੍ਹ ਕੇ ਜਾਂਦਾ। ਅਕਬਰ ਬਾਦਸ਼ਾਹ ਕਹਿੰਦਾ ਜਦੋਂ ਮੇਰਾ ਜਨਾਜ਼ਾ ਜਾਵੇ, ਕੌਰੂ ਬਾਦਸ਼ਾਹ ਵਰਗੇ ਕਹਿੰਦੀ ਵੀ ਜਦੋਂ ਸਾਡੀ ਅਰਥੀ ਜਾਵੇ ਤਾਂ ਸਾਡੇ ਹੱਥ ਜਿਹੜੇ ਨੇ ਅਰਥੀ ਤੋਂ ਥੱਲੇ ਲਮਕਾ ਦਿਓ। ਕਾਹਦੇ ਵਾਸਤੇ? ਵੀ ਦੁਨੀਆ ਦੇ ਲੋਕ ਵੇਖ ਲੈਣ ਵੀ ਇਹ ਕੌਰੂ ਬਾਦਸ਼ਾਹ ਜਿਹਨੇ ਮੁਰਦਿਆਂ ਦੇ ਮੂੰਹ ਵਿੱਚੋਂ ਵੀ ਸਾਧ ਸੰਗਤ ਟਕੇ ਕੱਢ ਲਏ ਸਨ, ਉਹ ਵੀ ਜਾਣ ਲੱਗਿਆ ਖਾਲੀ ਹੱਥ ਗਿਆ। ਸਭਨਾਂ ਨੇ ਖਾਲੀ ਹੱਥ ਜਾਣਾ, ਇੱਕ ਪਰਮਾਤਮਾ ਦਾ ਨਾਮ ਹੈ ਜਿਹਨੇ ਭਾਈ ਸਾਡੇ ਸਹਾਈ ਹੁਣ ਨੰਗੇ ਹੀ ਆਇਆ ਤੇ ਨੰਗੇ ਹੀ ਤੁਰ ਜਾਣਾ। ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ, ਕੋਈ ਭਾਵੇਂ ਰਾਜਾ ਕੋਈ ਰਾਣਾ, ਸਭ ਨੇ ਤੁਰਨਾ ਬਾਰੀ ਆਪੋ ਆਪਣੀ, ਕੋਈ ਨਾ ਬੰਧੈ ਤੀਰ। ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ, ਤਾਕੈ ਹਰ ਹਰ ਗਾਈਐ। ਮਹਾਰਾਜ ਸਮਝਾਉਂਦੇ ਨੇ ਵੀ ਪ੍ਰਮਾਤਮਾ ਦੇ ਸੰਤ ਜਨ ਉਹ ਪ੍ਰਮਾਤਮਾ ਦੇ ਪਿਆਰੇ ਹੁੰਦੇ ਔਰ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕਰੀਏ, ਇਸੇ ਵਿੱਚ ਹੀ ਸਾਡਾ ਸਭ ਦਾ ਭਲਾ। ਨਾਨਕ ਈਹਾ ਸੁਖ ਆਗੈ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਗੁਰੂ ਰੂਪ ਸੰਗ, ਸੰਤ ਦਾ ਸੰਗ ਕਰਕੇ ਮਹਾਰਾਜ ਕਹਿੰਦੇ ਹੇ ਨਾਨਕ, ਅਜਿਹਾ ਕਰਨ ਨਾਲ ਇਸ ਲੋਕ ਵਿੱਚ ਸੁੱਖ ਮਿਲਦਾ ਹੈ ਤੇ ਪਰਲੋਕ ਵਿੱਚ ਵੀ ਸੁਰਖਰੂ ਹੋ ਕੇ ਜਾਈਦਾ। ਪਰ ਇਹ ਦਾਤ ਗੁਰੂ ਦੀ ਸੰਗਤ ਵਿੱਚ ਆ ਕੇ ਪ੍ਰਾਪਤ ਹੁੰਦੀ ਹੈ। ਪ੍ਰਮਾਤਮਾ ਕਿਰਪਾ ਕਰੇ ਸਾਨੂੰ ਗੁਰੂ ਸਾਹਿਬ ਜੀ ਨੇ ਅੱਜ ਦੇ ਪਵਿੱਤਰ ਬਚਨਾਂ ਦੁਆਰਾ ਸਮਝਾਉਣਾ ਕੀਤਾ ਵੀ ਭਾਈ ਇੱਕ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਮਨੁੱਖ ਦੇ ਨਾਲ ਜਾਂਦਾ ਹੈ। ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕੋ ਲਾਗੈ ਠਨਕਾ। ਜਿਵੇਂ ਕੱਚੇ ਭਾਂਡੇ ਦਾ ਕੋਈ ਭਰੋਸਾ ਨਹੀਂ ਹੁੰਦਾ, ਆ ਸਾਡਾ ਸਰੀਰ ਕੱਚਾ ਭਾਂਡਾ ਹੈ, ਮਾੜਾ ਜਿਹਾ ਜਮ ਰੂਪੀ ਠੇਂਗਾ ਵੱਜਿਆ, ਪਤਾ ਨਹੀਂ ਇਹਨੂੰ ਕਦੋਂ ਫੁੱਟ ਜਾਣਾ। ਇਸ ਕਰਕੇ ਜਿੰਨਾ ਹੋ ਸਕੇ ਪਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ, ਭਜਨ ਬੰਦਗੀ ਕਰੋ, ਚੰਗੇ ਅਤੇ ਭਲੇ ਦੇ ਕੰਮ ਜਿਹੜੇ ਨੇ ਜ਼ਿੰਦਗੀ ਵਿੱਚ ਕਰਦੇ ਰਹਿਣਾ ਚਾਹੀਦਾ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।